ਮੁਹਾਲੀ ਦੇ CP 67 ਮਾਲ ਦੇ ਸਾਹਮਣੇ ਇੱਕ ਸੜਕ ਹੀ ਧਸ ਗਈ। ਮਾਲ ਵਾਲੇ ਰੋਡ ਤੇ ਸੜਕ 'ਚ ਇੱਕ ਵੱਡਾ ਟੋਆ ਪੈ ਗਿਆ ਹੈ। ਸੜਕ ਧਸਣ ਦੇ ਕਰਕੇ ਰਾਹਗੀਰਾਂ ਨੂੰ ਕਾਫੀ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਂਹ ਨੇ ਦਰਅਸਲ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਮੁਹਾਲੀ 'ਚ ਵੀ ਤਕਰੀਬਨ 3 ਤੋਂ 4 ਦਿਨ ਹੋ ਚੁੱਕੇ ਨੇ ਰੁਕ-ਰੁਕ ਕੇ ਮੀਂਹ ਪੈ ਰਿਹਾ ਤੇ ਕਾਫੀ ਵੱਡਾ ਟੋਆ ਹੈ। ਕਿਸੇ ਵੱਡੀ ਜੋ ਹੈ ਘਟਨਾ ਨੂੰ ਵੀ ਇੱਥੇ ਜੋ ਹੈ ਸੱਦਾ ਇਹ ਟੋਆ ਦੇ ਸਕਦਾ ਹੈ। ਮੁਹਾਲੀ ਦੇ CP 67 ਮਾਲ ਦੇ ਸਾਹਮਣੇ ਇੱਥੇ ਸੜਕ ਹੀ ਧਸ ਗਈ। ਇਸ ਤੋਂ ਪਹਿਲਾਂ ਚੰਡੀਗੜ੍ਹ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਕਿਸ ਤਰੀਕੇ ਨਾਲ ਮੋਟਰਸਾਈਕਲ ਇੱਕ ਟੋਏ 'ਚ ਡਿੱਗ ਪਿਆ ਸੀ, ਸੜਕ ਧਸੀ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, 3 ਤੋਂ 4 ਦਿਨ ਤੋਂ ਮੀਂਹ ਪੈ ਰਿਹਾ ਹੈ, ਪਰ ਇਸ ਮੀਂਹ ਨੇ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ। ਬੀਤੇ ਕੱਲ ਚੰਡੀਗੜ੍ਹ 'ਚ ਮੋਟਰਸਾਈਕਲ ਟੋਏ 'ਚ ਡਿੱਗਿਆ ਸੀ। ਇੱਕ ਦਿਨ ਪਹਿਲਾਂ ਸੜਕ ਚੰਡੀਗੜ੍ਹ 'ਚ ਵੀ ਧਸੀ ਸੀ ਤੇ ਹੁਣ CP 67, ਜੋ ਕਿ ਕਾਫੀ ਉੱਥੇ ਲੋਕ ਆਂਦੇ ਜਾਂਦੇ ਨੇ, ਉੱਥੇ ਸਾਹਮਣੇ ਆ ਪੂਰਾ ਵੱਡਾ ਟੋਆ।
ਦੇਖੋ ਸਰਬਜੋਤ, ਬਿਲਕੁਲ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਰਕੇ ਮੌਸਮ ਤਾਂ ਸੁਹਾਵਣਾ ਹੋਇਆ, ਲੇਕਿਨ ਦੂਜੇ ਪਾਸੇ ਲੋਕਾਂ ਨੂੰ ਵੀ ਦਿੱਕਤਾਂ ਹੋ ਰਹੀਆਂ। ਕਈ ਇਸ ਤਰ੍ਹਾਂ ਦੇ ਮਾਮਲੇ, ਇਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆਈਆਂ, ਜਿਸ ਕਰਕੇ ਲੋਕਾਂ 'ਚ ਡਰ ਦਾ ਮਾਹੌਲ ਹੈ, ਕਿਉਂਕਿ ਬਿਲਕੁਲ ਮੇਨ ਰੋਡ, ਕੱਲ ਤੁਸੀਂ ਦੇਖਿਆ ਕਿ 47 48 ਦੇ ਬਿਲਕੁਲ ਸੈਂਟਰ ਤੇ ਅਚਾਨਕ ਇੱਕ ਸੜਕ ਤੇ ਟੋਆ ਪੈ ਗਿਆ। ਹਾਲਾਂਕਿ ਬਾਈਕ ਸਵਾਰ ਵੀ, ਰਾਹਤ ਦੀ ਗੱਲ ਰਹੀ ਕਿ ਬਾਈਕ ਸਵਾਰ ਬਚ ਗਿਆ, ਲੇਕਿਨ CP 67 Mohali ਦਾ ਜਿਹੜਾ ਮਾਲ ਹੈ, ਉਹਦੇ ਬਿਲਕੁਲ ਸਾਹਮਣੇ ਵਾਲੀ ਏਅਰਪੋਰਟ ਰੋਡ, ਉਹ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਕ ਸੜਕ ਦਾ ਹਿੱਸਾ ਬਿਲਕੁਲ ਢਹਿ ਗਿਆ। ਇਹ ਤਸਵੀਰਾਂ ਤੁਸੀਂ ਦੇਖੋ, ਹੈਰਾਨ ਕਰ ਦੇਣ ਵਾਲੀ ਤਸਵੀਰਾਂ ਨੇ ਕਿ ਕਿੰਨਾ ਵੱਡਾ ਟੋਹਾ ਅਚਾਨਕ ਜਿਹੜਾ ਹੈ ਉਸ ਚਲਦੀ ਸੜਕ, ਕਿਉਂਕਿ ਇਹ ਏਅਰਪੋਰਟ ਰੋਡ ਹੈ, ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਮੇਨ ਰੋਡ ਹੈ ਔਰ CP 67 ਦੇ ਬਿਲਕੁਲ ਸਾਹਮਣੇ ਵਾਲੀ ਰੋਡ ਹੈ, ਜਿੱਥੇ ਇਹ ਅਚਾਨਕ ਸੜਕ ਜਿਹੜੀ ਹੈ ਉਹ ਧਸ ਜਾਂਦੀ ਹੈ। ਹਾਲਾਂਕਿ ਲਗਾਤਾਰ ਮੀਂਹ ਪੈ ਰਿਹਾ ਹੈ, ਲਗਾਤਾਰ ਜਿਸ ਤਰ੍ਹਾਂ ਦਾ ਮੌਸਮ ਅਲਰਟ ਵੀ ਦਿੱਤਾ ਗਿਆ ਮੌਸਮ ਵਿਭਾਗ ਵੱਲੋਂ, ਲੇਕਿਨ ਉਸ ਟਾਈਮ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਆਪਣੇ ਆਪ 'ਚ ਇੱਕ ਕਹਿ ਸਕਦੇ ਹਾਂ ਵੱਡੀ ਗੱਲ ਹੈ, ਕਿਉਂਕਿ ਲਗਾਤਾਰ ਗੱਡੀਆਂ ਚੱਲਦੀਆਂ, ਬਾਈਕ, ਐਕਟਿਵਾ, ਫੋਰ ਵੀਲਰ, ਔਰ ਇਸ ਤਰ੍ਹਾਂ ਦੀ ਚੀਜ਼ਾਂ ਹੋਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਕਰਦਾ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਦੀ ਤਿਆਰੀਆਂ ਕਿਸ ਤਰ੍ਹਾਂ ਦੀ ਸੀਗੀ ਪਹਿਲਾਂ। ਕਿਉਂਕਿ ਚੰਡੀਗੜ੍ਹ ਦੀ ਗੱਲ ਹੋਵੇ, ਵਾਟਰ ਲੌਗਿੰਗ ਦੀ ਦਿੱਕਤ, ਮੁਹਾਲੀ ਦੀ ਅਸੀਂ ਗੱਲ ਕਰ ਰਹੇ ਹਾਂ, ਮੁਹਾਲੀ 'ਚ ਦੇਖੋ ਤੁਸੀਂ ਕਿੰਨਾ ਨੁਕਸਾਨ ਜਿਹੜਾ ਹੈ, ਅਚਾਨਕ ਸੜਕ ਧਸ ਜਾਂਦੀ ਹੈ। ਪਹਿਲਾਂ ਦੀ ਤਿਆਰੀ ਕੀ ਸੀ? ਕਿਉਂਕਿ ਦੇਖੋ, ਵਾਟਰ ਲੌਗਿੰਗ ਜਿੱਥੇ ਹੋਏਗੀ ਜਾਂ ਰਿਸਾਵ ਜਿਹੜਾ ਹੈ ਪਾਣੀ ਦਾ ਜਿਹੜਾ ਰਿਸਾਵ ਨਹੀਂ ਹੋ ਪਾਏਗਾ ਠੀਕ ਤਰ੍ਹਾਂ ਦੇ ਨਾਲ, ਤਾਂ ਇਸ ਤਰ੍ਹਾਂ ਦੀ ਦਿੱਕਤਾਂ ਜ਼ਰੂਰ ਪੇਸ਼ ਆਣਗੀਆਂ, ਕਿਉਂਕਿ ਪਹਿਲਾਂ ਵੀ ਅਲਰਟ ਦਿੱਤਾ ਗਿਆ ਸੀ ਮੌਸਮ ਵਿਭਾਗ ਵੱਲੋਂ ਕਿ ਇਸ ਵਾਰ ਹੈਵੀ ਰੇਨਫਾਲ ਹੈ, ਇਸ ਕਰਕੇ ਜਿਹੜੇ ਵੀ ਸੀਵਰੇਜ ਨੇ ਉਹਨਾਂ ਦੀ ਸਫਾਈਆਂ ਜਿਹੜੀ ਹੈ ਉਹ ਜ਼ਰੂਰ ਕਰਾਈ ਜਾਣ। ਲੇਕਿਨ ਬਹੁਤ ਕਹਿ ਸਕਦੇ ਲੇਟ ਸਫਾਈਆਂ ਸ਼ੁਰੂ ਹੋਈ, ਜਿਸ ਕਰਕੇ ਵਾਟਰ ਲੌਗਿੰਗ ਦੀ ਦਿੱਕਤ ਹੋਵੇ ਜਾਂ ਇਸ ਤਰ੍ਹਾਂ ਦੀ ਜਿਹੜਾ ਟੋਹਾ ਪੈ ਗਿਆ ਜਾਂ ਸੜਕ ਜਿਹੜੀ ਹੈਗੀ, ਕਈ ਥਾਵਾਂ ਤੇ ਇਸ ਤਰ੍ਹਾਂ ਦੀ ਦਿੱਕਤ ਦੇਖਣ ਨੂੰ ਮਿਲੀ। ਅੰਡਰਪਾਸਿਸ ਜਿਹੜੇ ਨੇ ਉਹਨਾਂ 'ਚ ਕਾਫੀ ਪਾਣੀ ਭਰਿਆ ਹੋਇਆ ਹੈ, ਕਾਫੀ ਵਾਟਰ ਲੌਗਿੰਗ ਹੋਈ ਹੈ, ਕਈ ਗੱਡੀਆਂ ਫਸੀ ਹੋਈ ਹੈ, ਚਾਹੇ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਦੇ ਨਾਲ ਲੱਗਦਾ ਅੰਡਰਪਾਸ ਹੋਵੇ, ਚਾਹੇ ਮੁਬਾਰਕਪੁਰ ਡੇਰਾਬੱਸੀ ਦਾ ਹੋਵੇ, ਉੱਥੇ ਦੀ ਵੀ ਤਸਵੀਰਾਂ ਬਹੁਤ ਜ਼ਿਆਦਾ ਆ ਰਹੀਆਂ, ਜਿਹਦੇ ਵਿੱਚ ਕਈ ਗੱਡੀਆਂ ਫਸੀ ਹੋਈ ਹੈ। ਲੇਕਿਨ ਇਸ ਵਿਚਾਲੇ ਇਸ ਤਰ੍ਹਾਂ ਦੀ ਦਿੱਕਤਾਂ, ਇਸ ਤਰ੍ਹਾਂ ਦੀ ਸੜਕਾਂ ਤੇ ਅਚਾਨਕ ਇਹ ਹਾਲ ਹੋਣਾ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਹੈ ਸਰਬਜੋਤ, ਕਿਉਂਕਿ ਹਜੇ ਵੀ ਆਉਣ ਵਾਲੇ ਸਮੇਂ 'ਚ ਮੌਸਮ ਦਾ ਜਿਹੜਾ ਮਿਜ਼ਾਜ ਹੈ ਜਾਂ ਫਿਰ ਤੇਜ਼ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਲੇਕਿਨ ਇਸ ਤਰ੍ਹਾਂ ਦੀ ਦਿੱਕਤਾਂ ਜੇਕਰ ਹੁੰਦੀਆਂ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ ਔਰ ਜਾਨ ਜੋਖਿਮ ਤੇ ਡਾਲ ਕੇ ਲੋਕ ਜਿਹੜਾ ਹੈ ਉਹ ਡਰਾਈਵ ਕਰ ਰਹੇ ਹੈ, ਸੜਕਾਂ ਤੇ ਚੱਲ ਰਹੇ ਹੈ। ਜਿਸ ਤਰ੍ਹਾਂ ਦਾ ਮਾਹੌਲ ਹਿਮਾਚਲ 'ਚ ਹੋਇਆ ਹੈ, ਕਿਸ ਤਰ੍ਹਾਂ ਤੇਜ਼ ਬਰਸਾਤ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ, ਲੇਕਿਨ ਦੂਜੇ ਪਾਸੇ ਮੈਦਾਨੀ ਏਰੀਆ ਦੇ ਵਿੱਚ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੁਣ ਦੇਖਣ ਨੂੰ ਮਿਲ ਰਹੀਆਂ ਹੈ। ਕਿਤੇ ਸੜਕ ਧੱਸ ਰਹੀ ਹੈ, ਕਿਤੇ ਵਾਟਰ ਲੌਗਿੰਗ ਦੀ ਦਿੱਕਤ ਹੋ ਰਹੀ ਹੈ, ਕਿਤੇ ਘਰਾਂ 'ਚ ਪਾਣੀ ਵੜ ਰਿਹਾ ਹੈ ਔਰ ਕਿਤੇ ਅੰਡਰਪਾਸਿਸ 'ਚ ਪਾਣੀ, ਬਹੁਤ ਜ਼ਿਆਦਾ ਇਸ ਵਾਰ ਇਸ ਤਰ੍ਹਾਂ ਦੀ ਦਿੱਕਤਾਂ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਦਾਅਵੇ ਲਗਾਤਾਰ ਖੋਖਲੇ ਨਜ਼ਰ ਆ ਰਹੇ ਨੇ। ਇਸ ਵੇਲੇ ਵੀ ਅਸੀਂ ਮੌਜੂਦ ਹਾਂ ਔਰ ਬਹੁਤ ਤੇਜ਼ ਬਰਸਾਤ ਹੋ ਰਹੀ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਬਰਸਾਤ ਦਾ ਜਿਹੜਾ ਸਿਲਸਿਲਾ ਹਜੇ ਆਉਣ ਵਾਲੇ 3 ਤੋਂ 4 ਦਿਨ ਲਗਾਤਾਰ ਚੱਲਣ ਵਾਲਾ ਹੈ। ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੀ ਦਿੱਕਤ ਰਹਿਣ ਵਾਲੀ ਹੈ, ਇਹ ਦੇਖਣਾ ਅਹਿਮ ਹੋਵੇਗਾ। ਲੇਕਿਨ ਪ੍ਰਸ਼ਾਸਨ ਕਦ ਇਸ ਤਰ੍ਹਾਂ ਦੀ ਚੀਜ਼ਾਂ ਦਾ ਧਿਆਨ ਰੱਖੇਗਾ, ਇਹ ਦੇਖਣਾ ਬਹੁਤ ਅਹਿਮ ਹੈ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇੱਕ ਤਸਵੀਰਾਂ ਮੌਜੂਦਾ ਸਮੇਂ ਦੀਆਂ, CP 67 ਜੋ ਹੈ ਪੌਸ਼ ਇਲਾਕਾ ਹੈ ਮੁਹਾਲੀ ਦਾ। ਇਹ ਇੱਥੇ ਜੋ ਰੋਡ ਹੈ ਸਿੱਧੀ ਜਾਂਦੀ ਹੈ ਮੁਹਾਲੀ ਏਅਰਪੋਰਟ ਦੇ ਵਾਲੇ ਪਾਸੇ, ਕਿਉਂਕਿ ਆਫਿਸਿਸ ਵੀ ਇੱਥੇ ਨਾਲ-ਨਾਲ ਬਹੁਤ ਜ਼ਿਆਦਾ ਨੇ। ਜੋ ਰਾਹਗੀਰ ਨੇ ਵੱਡੇ ਪੱਧਰ ਤੇ ਇਸ ਰੋਡ ਦਾ ਇਸਤੇਮਾਲ ਕਰਦੇ ਨੇ। ਇੱਕ ਵੱਡਾ ਟੋਆ ਉੱਥੇ ਪੈ ਗਿਆ, ਕੋਈ ਸੜਕ ਹੀ ਧੱਸ ਗਈ। ਦੂਸਰੀਆਂ ਤਸਵੀਰਾਂ ਨੇ 47 48 ਚੌਂਕ ਦੇ ਨੇੜੇ ਦੀਆਂ, ਜਿੱਥੇ ਕਿ ਬੀਤੇ ਕੱਲ ਚੰਡੀਗੜ੍ਹ 'ਚ ਵੀ ਰੋਡ ਧੱਸੀ ਸੀ। ਇੱਕ ਮੋਟਰਸਾਈਕਲ ਸਵਾਰ ਇਸ ਟੋਏ 'ਚ ਡਿੱਗ ਪਿਆ ਸੀ, ਹਾਲਾਂਕਿ ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਸੀ।